ਹਾਂਜੀ।
ਉਹ ਇਸ ਟਾਈਮ ਸਰਚ ਕਰ ਰਿਹਾ ਹੈ, ਕਹਿੰਦੇ ਵੀ ਅ, ਹਾਂ, ਹੁਣ ਅ, ਜਿਹੜਾ ਇਸ ਦੇ ਵਿੱਚ ਕਹਿ ਰਿਹਾ ਵੀ ਇਹ ਗੁਰਬਾਣੀ ਨਹੀਂ ਆ।
ਹਾਂਜੀ।
<laughs>
ਸੋ ਵੇਖਿਆ ਨਾ, ਤੁਹਾਡੇ ਰੈਫਰੈਂਸਸ ਹੈ ਰਹੇ ਕਿ ਹੈਗੇ ਨੇ, ਰੈਫਰੈਂਸਸ ਵੀ ਬੇਸਿਕਲੀ ਕਿੱਥੋਂ ਲਏ ਆ। ਚਲੋ ਠੀਕ ਆ, ਉਹਦਾ ਜਵਾਬ ਇਹ at this point in time ਉਹਨੇ ਸਹੀ ਦੇ ਦਿੱਤਾ। ਅ, ਪਰ ਉਹਦੇ ਵਿੱਚ ਇਹ ਆ ਵੀ ਉਹਨੇ ਫ- ਚੱਕਿਆ ਕਿੱਥੋਂ? ਅ, ਸਿੱਖ ਫਿਲਾਸਫੀ ਨੈਟਵਰਕ ਦੇ ਡਿਸਕਸ਼ਨ ਫੋਰਮ ਤੋਂ ਜਾਂ ਸਿੱਖ ਫਿਲਾਸਫੀ ਇੱਕ ਖਾਲਸਾ ਨਿਊਜ਼ ਤੋਂ ਰੈਫਰੈਂਸਸ ਉਹਨੇ ਲੈ ਕੇ, ਜਿੱਥੋਂ ਲੈ ਕੇ ਚੱਲ ਰਿਹਾ।
ਖਾਲਸਾ ਨਿਊਜ਼ ਡਾਟ ਓ ਆਰ ਜੀ ਤੋਂ ਕੁਛ ਤੋਂ ਵੀ ਇਹ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਿਆਰਾਂ ਸੌ ਛੱਤੀ ਤੇ ਰਾਗ ਮਾਰੂ ਦੇ ਵਿੱਚ ਸੁਸ਼ੋਭਿਤ ਆ, ਤੇ ਇਹ ਸ਼ਬਦ ਗੁਰੂ ਨਾਨਕ ਦੇਵ ਜੀ ਦਾ। ਜਦ ਜਦ ਉਸ ਨੂੰ ਪੁੱਛਿਆ ਗਿਆ ਵੀ ਪੂਰਾ ਸ਼ਬਦ, ਉਹਨੇ ਕਿਹਾ ਵੀ ਦਿਖਾਵਾਂ ਤੁਹਾਨੂੰ ਪੂਰਾ ਸ਼ਬਦ, ਤੇ ਮੈਂ ਉਹਨਾਂ ਨੂੰ ਕਿਹਾ ਫੁੱਲ ਸ਼ਬਦ, ਤਾਂ ਉਸਨੇ ਆ ਪੂਰੇ ਦਾ ਪੂਰਾ, ਹਰਵਿੰਦਰ ਸਿੰਘ, ਵੀ ਪੂਰੇ ਦਾ ਪੂਰਾ ਸ਼ਬਦ ਕੱਢ ਕੇ ਜਿਹੜਾ ਉਹ ਸਾਹਮਣੇ ਕਰ ਦਿੱਤਾ।
ਹਾਂ।
ਹੁਣ ਇਹ ਤੋਂ ਵੱਡੀ ਫੇਕ A I ਦੀ ਗੁਰਬਾਣੀ ਦੀ ਜਿਹੜੀ ਉਦਾਹਰਨ ਕੀ ਹੋ ਸਕਦੀ ਆ? ਕਿੱਡੀ ਵੱਡੀ ਜਿਹੜੀ ਇਸ ਦੇ ਵਿੱਚ ਇੱਕ ਗੱਲ ਆ, ਕਿੱਡੀ ਵੱਡੀ ਇਸ ਦੇ ਵਿੱਚ ਕੁਤਾਹੀ ਆ।
ਹਾਂਜੀ।
ਤੇ ਹੁਣ ਤੁਹਾਨੂੰ ਅਸੀਂ ਗਿਆਰਾਂ ਸੌ ਛੱਤੀ ਅੰਗ ਦੇ ਉੱਤੇ ਲੈ ਜਾਂਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ। ਉਹਦੇ ਵਿੱਚ ਜੇ ਤੁਸੀਂ ਦੇਖੋ, ਇਹ ਭੈਰੋ ਮਹੱਲਾ ਆ ਇੱਥੇ ਚੱਲਦਾ ਹੈ। ਉਹਦੇ ਰਾਗ ਮਾਰੂ,
ਹਾਂਜੀ, ਹਾਂਜੀ, ਕਿਉਂਕਿ ਰਾਗ ਭੈਰੋ ਅ, ਗਿਆਰਾਂ ਸੌ ਪੱਚੀ ਅੰਗ ਤੋਂ ਲੈ ਕੇ ਗਿਆਰਾਂ ਸੌ ਬਵੰਜਾ ਅੰਗ ਤੱਕ ਰਾਗ ਮਾਰੂ ਨਹੀਂ ਹੈਗਾ, ਰਾਗ ਭੈਰੋ ਹੈਗਾ।
ਰਾਗ ਭੈਰੋ ਆ।
ਸੋ ਇਹ ਜਿਹੜੀ ਆਪਾਂ ਗੱਲ ਰਾਜਕਨ ਪਹਿਲਾਂ ਕਹਿੰਦੇ ਸੀ ਕਿ ਪ੍ਰੀ ਟ੍ਰੇਨਿੰਗ ਡੇਟਾ, ਡੇਟਾ ਆਇਆ ਕਿੱਥੋਂ? ਜਿੱਦਾਂ ਦੇ ਤੁਹਾਡੇ ਕੋਲ ਡੇਟਾ ਇੰਟਰਨੈਟ ਦੇ ਉੱਤੇ ਪਿਆ, ਉਹਦੇ ਅਕੋਰਡਿੰਗਲੀ ChatGPT ਨੇ ਜਵਾਬ ਦੇ ਦੇਣਾ, ਜਾਂ ਹੋਰ ਵੀ ਜਿਹੜੇ L L M model, depending upon data ਕਿੱਥੇ ਟ੍ਰੇਨ ਹੋਇਆ। ਸੋ ਆਹੀ ਇੱਥੇ ਸਮੱਸਿਆ ਦੀ ਜੜ੍ਹ ਪਈ ਆ।
ਅੱਛਾ ਹਰਮਿੰਦਰ ਜੀ, ਜਿਹੜਾ ਉਹਨਾਂ ਨੇ ਅੰਗ ਨੰਬਰ ਦੱਸਿਆ ਉਹ ਅਸੀਂ ਸਰਚ ਕੀਤਾ, ਉੱਥੇ ਉੱਦਾਂ ਦੀ ਕੋਈ ਚੀਜ਼ ਨਹੀਂ ਆ। ਹੁਣ ਜਦੋਂ ਦੂਜੀ ਵਾਰੀ ਸਰਚ ਕੀਤਾ ਆ ChatGPT ਨੂੰ, ਤਾਂ ਇਹ ਹੁਣ ਮੰਨ ਗਿਆ ਆ ਵੀ ਇਹ ਗੁਰਬਾਣੀ ਨਹੀਂ ਆ।
ਹਾਂਜੀ।
So there are so many things up Ki unfold ਕਰ ਰਹੇ ਆ ਆਪਾਂ ਇਹਦੇ ਵਿੱਚ ਆਪਣੇ ਸਾਹਮਣੇ ਇਸ ਇਸ ਜਿਹੜੀ
ਤੇ ਤੁਸੀਂ ਇਦਾਂ ਕਰੋ, yes, provide me screenshot from S G P C source, ਹੈ ਨਾ?
yes ਕਰ ਦਿੰਦੇ। ਹਾਂਜੀ,
ਸੋ
let's see ਕੀ ਜਿਹੜਾ ਉਹ
ਹਾਂਜੀ।
ਕਰਦੇ ਆ। ਹੁਣ ਸਰਚ ਕਰ ਰਿਹਾ ਆ। It does not appear in Shri Guru Granth Sahib.
ਹਾਂਜੀ, ਪ੍ਰੋਂਪਟਿੰਗ ਦੇ ਵਿੱਚ ਤੁਸੀਂ ਉਹਦੇ ਤੋਂ ਵੀ ਅੰਡਰਸਟੈਂਡ ਕਰ ਲਿਆ ਨਾ।
<laughs> Yeah.
ਸੋ ਇਹ ਤੋਂ ਕਈ ਚੀਜ਼ਾਂ ਤੁਸੀਂ ਕਰਕੇ ਸਾਹਮਣੇ ਲੈ ਅ, ਲੈ ਕੇ ਆ ਸਕਦੇ ਹੋ।
ਜਿਹੜਾ ਆਪਣੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਉਹ ਗੁਰਬਾਣੀ ਨੂੰ ਲੈ ਕੇ ਜਿਹੜੀ ਉਹ ਚੱਲ ਰਹੀ ਆ। ਆ ਕੁਛ ਕੁ ਆਪਾਂ ਉਦਾਹਰਨਾਂ ਵੀ ਜਿਹੜੀਆਂ ਉਹ ਚੈੱਕ ਕਰਦੇ ਆ ਕਿਵੇਂ ਆ, ਕਿਉਂਕਿ ਮਸਲਾ ਬਹੁਤ ਸੈਂਸਿਟਿਵ ਆ, ਬਹੁਤ ਗੰਭੀਰ ਆ ਵੀ ਕੀ ਇਸ ਦੇ ਵਿੱਚ ਜਿਹੜਾ ਹੋ ਰਿਹਾ ਆ। ਆਪਾਂ ਉਹੀ ਉਦਾਹਰਣ ਦੇ ਵਿੱਚ ਹਰਵਿੰਦਰ ਸਿੰਘ ਅੱਗੇ ਵੱਧ ਲੈਂਦੇ ਆ, ਜਿਹੜੀ ਆਪਾਂ ਪਹਿਲੋਂ ਪ੍ਰੋਗਰਾਮ ਦੇ ਪਹਿਲੇ ਹਿੱਸੇ 'ਚ ਗੱਲ ਕੀਤੀ ਹੈ ਵੀ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਵੀ ਇਹ ਚੈੱਕ ਕਰਦੇ ਆ ਵੀ ਕੀ ਇਹ ਗੁਰਬਾਣੀ ਦੇ ਵਿੱਚੋਂ ਹੀ ਆ, ਗੁਰਬਾਣੀ ਦੇ ਵਿੱਚੋਂ ਨਹੀਂ ਆ, ਹੈਗੀ ਆ, ਦੱਸਦੇ ਆ ਜਾਂ ਕਿੱਥੇ ਲੋਕੇਟਡ ਆ।
ਕੀ ਦੱਸਦੀ ਆ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਅਸਲੀਅਤ ਦੇ ਵਿੱਚ ਉੱਥੇ ਕੀ ਹੈ ਜਾਂ ਕੀ ਨਹੀਂ ਆ, ਉਹਦੇ ਬਾਰੇ ਗੱਲ ਕਰਦੇ ਆ। ਜੇ ਤੁਸੀਂ ਓਕੇ ਆ ਤੇ ਮੈਂ ਇਸ ਦੇ ਵਿੱਚ ਨਾਲ ਸਕਰੀਨ ਜਿਹੜੀ ਉਹ ਆਪਣੇ ਦਰਸ਼ਕਾਂ ਦੇ ਲਈ ਜਿਹੜੀ ਉਹ ਸ਼ੋਅ ਕਰਦੇ ਆ ਤੇ ਆਪਾਂ ChatGPT ਤੋਂ ਪੁੱਛਦੇ ਆ ਵੀ ਇਹ ਇਹ ਕੀ ਅਸਲੀਅਤ ਆ।
ਜੀ ਜੀ।
ਗੂਗਲ ਦਾ ਤੁਹਾਨੂੰ ਸਰਚ ਦਿਖਾਈ ਸੀ, ਉਹ ਕਹਿੰਦੇ ਆ ਵੀ ਹਾਂ ਇਹ ਗੁਰਬਾਣੀ ਦੇ ਵਿੱਚੋਂ ਆ, ਸੋਧਰ ਦੇ ਵਿੱਚੋਂ ਆ। ਤੇ ਆਓ ਆਪਾਂ ਹੁਣ ਚੈੱਕ ਕਰਦੇ ਆ ਵੀ ChatGPT ਇਸ ਦੇ ਬਾਬਤ ਕੀ ਜਿਹੜੀ ਉਹ ਆਖਦੀ। ਸੋ ਇਹ ਪ੍ਰੌਂਪਟ ਪਾਇਆ ਗਿਆ ਵੀ ਕੀ ਨਾਨਕ ਖੁਮਾਰੀ ਨਾਨਕਾ ਚੜੀ ਰਹੇ ਇਹ ਗੁਰਬਾਣੀ ਆ। ਸੋ let's see ਇਹਦਾ ਉੱਤਰ ਕੀ ਜਿਹੜਾ ਹੁੰਦਾ ਆ। ਸੋ ਹਰਵਿੰਦਰ, ਤੁਸੀਂ ਤੇ ਆਪਾਂ ਜਿੰਨੇ ਇਸ ਟਾਈਮ ਸਾਡੇ ਦਰਸ਼ਕ ਆ ਉਹ ਦੇਖ ਰਹੇ ਆ, ਉਹ ਇਹ ਜਿਹੜੀ ChatGPT ਆ ਉਹ ਇਹ ਕਹਿ ਰਹੀ ਆ ਵੀ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਿਆਰਾਂ ਸੌ ਛੱਤੀ ਦੇ ਉੱਤੇ ਆ ਇਹ ਭਾਈ ਗੁਰਦਾਸ ਜੀ, ਕੰਟੈਂਪਰੇਰੀ ਭਗਤ ਭਾਈ ਕਬੀਰ ਜੀ, ਸੋ ਕਾਫੀ ਕੁਝ ਇਸ ਨੇ ਇਸ ਦੇ ਵਿੱਚ ਲਿਖਿਆ। ਸੋ ਜੇ ਤੁਸੀਂ ਥੋੜਾ ਜਿਹਾ ਐਕਸਪਲੇਨ ਕਰੋ ਕੀ ਕਹਿ ਰਿਹਾ ਹੈ ਚੈਟ ਜੀ।
ਹਾਂਜੀ ਹਾਂਜੀ ਸੋ ਬੇਸਿਕਲੀ ਉਹ ਕੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਦ ਮੈਨੂੰ ਲੱਗਦਾ ਜਦੋਂ ਤੁਸੀਂ ਇਹ ਕੁਐਸਚਨ ਦੁਬਾਰਾ ਚੈਟ ਨੂੰ ਰੀ ਦੁਬਾਰਾ ਸਵਾਲ ਪੁੱਛੋਗੇ ਤਾਂ ਆਨਸਰ ਸ਼ਾਇਦ ਡਿਫਰੈਂਟ ਹੋਏਗਾ।
ਐਂਟਰ ਕੀਤਾ। ਓਕੇ।
ਇੱਕ ਬੰਨੇ ਤਾਂ ਕਹਿ ਰਿਹਾ ਕਿ ਅੰਗ ਗਿਆਰਾਂ ਸੌ ਛੱਤੀ ਦੇ ਵਿੱਚ ਆ ਭਾਈ ਗੁਰਦਾਸ ਜੀ ਦਾ ਸ਼ਲੋਕ ਆ, ਪਰ ਫਿਰ ਕਹਿ ਰਹੇ ਕਿ ਭਗਤ ਕਬੀਰ ਜੀ, ਹਾਂ, ਫਿਰ ਉਹ ਆਪਣੇ ਆਪ ਨੂੰ ਕਰੈਕਟ ਕਰ ਰਿਹਾ ਕਿ ਨਹੀਂ, ਇਹ ਗੁਰੂ ਅਰਜਨ ਦੇਵ ਜੀ ਦਾ ਆਹ ਸ਼ਬਦ ਆ।
ਗੁਰੂ ਗ੍ਰੰਥ ਸਾਹਿਬ ਦੇ ਉੱਤੇ। ਹੂੰ। ਮਤਲਬ ਚਾਰ ਜਾਣਿਆਂ ਦਾ ਇਹਨਾਂ ਨੇ ਨਾਮ ਜਿਹੜਾ ਇਸ ਦੇ ਵਿੱਚ ਲੈ ਦਿੱਤਾ।
ਹਾਂਜੀ, ਸੋ ਟ੍ਰੇਨਿੰਗ ਡੇਟਾ ਦੀ ਹੈ ਨਾ ਤੁਹਾਡੇ ਸਾਹਮਣੇ ਹੀ ਆ, ਕਿਤੇ ਕੁਛ ਲਿਖਿਆ, ਕਿਤੇ ਕੁਛ ਲਿਖਿਆ, ਉਹੀ ਮਿਲਗੋਭਾ ਜਿਹਾ ਜਿਹੜਾ ਉਹ ਸਾਨੂੰ ਸਾਹਮਣੇ ਕਰਕੇ ਦੇ ਰਿਹਾ।
ਘਾਟ ਆ।
ਤੁਸੀਂ ਇਹਨੂੰ ਸਰਚ ਕਰ ਸਕਦੇ ਹੋ ਵੀ ਭਾਈ ਮੈਨੂੰ ਡੀਟੇਲ ਦੇ, ਪੂਰੇ ਸ਼ਬਦ ਕਿਹੜਾ ਹੈ।
ਫੁੱਲ ਸ਼ਬਦ, ਚਲੋ ਆਪਾਂ ਇਹਨੂੰ ਪੁੱਛ ਲੈਂਦੇ ਹਾਂ ਵੀ ਫੁੱਲ ਸ਼ਬਦ ਜਿਹੜਾ ਉਹ ਆਪਾਂ ਨੂੰ ਜਿਹੜਾ ਉਹ ਦਿਖਾਵੇ ਵੀ ਜੇ ਹੈ ਤਾਂ ਕਿੱਥੇ ਹੈ।
ਹੂੰ।
ਸੋ ਇਸ ਟਾਈਮ ਸਰਚ ਕਰ ਰਿਹਾ ਹੈ, ਕਹਿੰਦੇ ਵੀ ਹਾਂ ਹੁਣ ਜਿਹੜਾ ਇਸ ਦੇ ਵਿੱਚ ਕਹਿ ਰਿਹਾ ਵੀ ਇਹ ਗੁਰਬਾਣੀ ਨਹੀਂ ਆ।
ਹਾਂਜੀ। ਹਾਂਜੀ।
<laughs>
ਸੋ ਵੇਖਿਆ ਨਾ ਤੁਹਾਡੇ ਰੈਫਰੈਂਸਸ ਹੈ ਰਹੇ ਕਿ ਹੈਗੇ ਨੇ, ਰੈਫਰੈਂਸਸ ਵੀ ਬੇਸਿਕਲੀ ਕਿੱਥੋਂ ਲਏ ਆ। ਚਲੋ ਠੀਕ ਆ, ਉਹਦਾ ਜਵਾਬ ਇਹ at this point in time ਉਹਨੇ ਸਹੀ ਦੇ ਦਿੱਤਾ। ਅ, ਪਰ ਉਹਦੇ ਵਿੱਚ ਇਹ ਆ ਵੀ ਉਹਨੇ ਫ- ਚੱਕਿਆ ਕਿੱਥੋਂ, ਅ, ਸਿੱਖ ਫਿਲਾਸਫੀ ਨੈਟਵਰਕ ਦੇ ਡਿਸਕਸ਼ਨ ਫੋਰਮ ਤੋਂ ਜਾਂ ਸਿੱਖ ਫਿਲਾਸਫੀ ਇੱਕ ਖਾਲਸਾ ਨਿਊਜ਼ ਤੋਂ ਰੈਫਰੈਂਸਸ ਉਹਨੇ ਲੈ ਕੇ ਜਿੱਥੋਂ ਲੈ ਕੇ ਚੱਲ ਰਿਹਾ।
ਖਾਲਸਾ ਨਿਊਜ਼ ਡਾਟ ਓ ਆਰ ਜੀ ਤੋਂ ਕੁਛ ਤੋਂ।
ਸੋ ਇਹ ਜਿਹੜੀ ਆਪਾਂ ਗੱਲ ਰਾਜਕਨ ਪਹਿਲਾਂ ਕਹਿੰਦੇ ਸੀ ਕਿ ਪ੍ਰੀ ਟ੍ਰੇਨਿੰਗ ਡੇਟਾ, ਡੇਟਾ ਆਇਆ ਕਿੱਥੋਂ, ਜਿੱਦਾਂ ਦੇ ਤੁਹਾਡੇ ਕੋਲ ਡੇਟਾ ਇੰਟਰਨੈਟ ਦੇ ਉੱਤੇ ਪਿਆ ਉਹਦੇ ਅਕੋਰਡਿੰਗਲੀ ChatGPT ਨੇ ਜਵਾਬ ਦੇ ਦੇਣਾ, ਜਾਂ ਹੋਰ ਵੀ ਜਿਹੜੇ L L M model depending upon data ਕਿੱਥੇ ਟ੍ਰੇਨ ਹੋਇਆ। ਸੋ ਆਹੀ ਇੱਥੇ ਸਮੱਸਿਆ ਦੀ ਜੜ੍ਹ ਪਈ ਆ, ਹੈ ਨਾ?
ਅੱਛਾ ਹਰਮੀਤ ਜੀ। ਜੀ, ਇਹ ਇਹ ਇੱਕ ਕਾਰਨ। ਅੱਛਾ, ਇਹਦੇ ਵਿੱਚ ਨਾ ਮੈਂ ਇਹ ਵੀ ਆਪਣੇ ਦਰਸ਼ਕਾਂ ਦੇ ਲਈ ਦਿਖਾਉਣਾ ਚਾਹੁੰਦਾ, ਜਦੋਂ ਆ ਹੁਣ ਤੁਹਾਡੇ ਸਾਹਮਣੇ ਅਸੀਂ ਲਾਈਵ ਸਰਚ ਕੀਤਾ, ਮੈਂ ਇੱਕ ਵਾਰੀ ਪਹਿਲਾਂ ਇਹਨੂੰ ਸਰਚ ਕਰ ਚੁੱਕਾ, ਉਦੋਂ ਉਹਨਾਂ ਨੇ ਕੀ ਦਿਖਾਇਆ ਆ, ਉਦੋਂ ਵੀ ਇਹਨਾਂ ਨੂੰ ਇਹੀ ਸਵਾਲ ਪੁੱਛਿਆ ਗਿਆ, ਉਦੋਂ ਉਹ ਬਹੁਤ ਜ਼ਿਆਦਾ ਕਹਿ ਲਓ ਵੀ ਕੌਨਫੀਡੈਂਟਲੀ ਉਸਨੇ ਇਹ ਆਨਸਰ ਦਿੱਤਾ ਸੀ ਵੀ ਇਹ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਿਆਰਾਂ ਸੌ ਛੱਤੀ ਤੇ ਰਾਗ ਮਾਰੂ ਦੇ ਵਿੱਚ ਸੁਸ਼ੋਭਿਤ ਆ ਤੇ ਇਹ ਸ਼ਬਦ ਗੁਰੂ ਨਾਨਕ ਦੇਵ ਜੀ ਦਾ।
ਜਦ ਜਦ ਉਸ ਨੂੰ ਪੁੱਛਿਆ ਗਿਆ ਵੀ ਪੂਰਾ ਸ਼ਬਦ, ਉਹਨੇ ਕਿਹਾ ਵੀ ਦਿਖਾਵਾਂ ਤੁਹਾਨੂੰ ਪੂਰਾ ਸ਼ਬਦ, ਤਾਂ ਮੈਂ ਉਹਨਾਂ ਨੂੰ ਕਿਹਾ ਫੁੱਲ ਸ਼ਬਦ, ਤਾਂ ਉਸਨੇ ਆ ਪੂਰੇ ਦਾ ਪੂਰਾ, ਹਰਵਿੰਦਰ ਸਿੰਘ, ਵੀ ਪੂਰੇ ਦਾ ਪੂਰਾ ਸ਼ਬਦ ਘੜ ਕੇ ਜਿਹੜਾ ਉਹ ਸਾਹਮਣੇ ਕਰ ਦਿੱਤਾ।
ਹਾਂ।
ਹੁਣ ਇਹ ਤੋਂ ਵੱਡੀ ਫੇਕ A I ਦੀ ਗੁਰਬਾਣੀ ਦੀ ਜਿਹੜੀ ਉਦਾਹਰਨ ਕੀ ਹੋ ਸਕਦੀ ਆ? ਕਿੱਡੀ ਵੱਡੀ ਜਿਹੜੀ ਇਸ ਦੇ ਵਿੱਚ ਗੱਲ ਆ, ਕਿੱਡੀ ਵੱਡੀ ਇਸ ਦੇ ਵਿੱਚ ਕੁਤਾਹੀ ਆ।
ਹਾਂਜੀ।
ਤੇ ਹੁਣ ਤੁਹਾਨੂੰ ਅਸੀਂ ਗਿਆਰਾਂ ਸੌ ਛੱਤੀ ਅੰਗ ਦੇ ਉੱਤੇ ਲੈ ਜਾਂਦੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ। ਉਹਦੇ ਵਿੱਚ ਜੇ ਤੁਸੀਂ ਦੇਖੋ, ਇਹ ਭੈਰੋਂ ਮਹੱਲਾ ਆ ਇੱਥੇ ਚੱਲਦਾ ਹੈ। ਉਹਦੇ ਰਾਗ ਮਾਰੂ,
ਹਾਂਜੀ, ਹਾਂਜੀ, ਕਿਉਂਕਿ ਰਾਗ ਭੈਰੋ ਅ, ਗਿਆਰਾਂ ਸੌ ਪੰਜੀ ਅੰਗ ਤੋਂ ਲੈ ਕੇ ਗਿਆਰਾਂ ਸੌ ਬਵੰਜਾ ਅੰਗ ਤੱਕ ਰਾਗ ਮਾਰੂ ਨਹੀਂ ਹੈਗਾ, ਰਾਗ ਭੈਰੋਂ ਹੈਗਾ।
ਰਾਗ ਭੈਰੋਂ ਆ। ਹੁਣ ਤੁਸੀਂ ਦੇਖੋ ਵੀ ਇਹ ਇਸ ਤੋਂ ਵੱਡਾ ਉਦਾਹਰਣ ਹੁਣ ਕੀ ਹੋ ਸਕਦਾ?
ਤੇ ਫਿਰ ਹੈਲੂਸੀਨੇਸ਼ਨ।
ChatGPT ਪਹਿਲਾਂ ਆਹ ਚੀਜ਼ ਕਹਿ ਰਹੀ ਆ, ਉਹਨੇ ਆਪਣੇ ਵੱਲੋਂ ਦੇਖੋ ਹਰਵਿੰਦਰ ਸਿੰਘ ਕੰਗ ਸ਼ਬਦ ਜਨਰੇਟ ਕਰ ਦਿੱਤਾ। ਹੁਣ ਅਸੀਂ ਇਹ ਕੱਲੀ ਕੱਲੀ ਜਿਹੜੀ A I ਨੇ ਦੱਸੀ ਆ, ਉਹਦਾ ਜੇ ਅਸੀਂ ਮੈਂ ਆਪ ਕੌਨਫੀਡੈਂਟਲੀ ਇਸ ਲਈ ਨਹੀਂ ਕਹਿ ਸਕਦੇ ਕਿਉਂਕਿ ਇਕੱਲਾ ਇਕੱਲਾ ਅਸੀਂ ਤੁਕ ਨੂੰ ਅ, ਇਹ ਹੁਣ ਤੁਕ ਆ ਜਾਂ ਨਹੀਂ ਆ ਜਾਂ ਇਹਦੇ ਵੱਲੋਂ ਬਣਾਈ ਗਈ ਆ, ਵੀ ਇਸ ਨੂੰ ਸਰਚ ਨਹੀਂ ਕਰ ਸਕੇ। ਪਰ ਜਿਹੜੀ ਪਹਿਲੀ ਆ ਉਸ ਨੂੰ ਅਸੀਂ ਸਰਚ ਕੀਤਾ, ਜਿਹੜਾ ਉਹਨਾਂ ਨੇ ਅੰਗ ਨੰਬਰ ਦੱਸਿਆ ਉਹ ਅਸੀਂ ਸਰਚ ਕੀਤਾ, ਉੱਥੇ ਉੱਦਾਂ ਦੀ ਕੋਈ ਚੀਜ਼ ਨਹੀਂ ਆ। ਹੁਣ ਜਦੋਂ ਦੂਜੀ ਵਾਰੀ ਸਰਚ ਕੀਤਾ ਆ ChatGPT ਨੂੰ, ਤਾਂ ਇਹ ਹੁਣ ਮੰਨ ਗਿਆ ਆ ਵੀ ਇਹ ਗੁਰਬਾਣੀ ਨਹੀਂ ਆ। ਸੋ there are so many things ਕੀ ਅਨਫੋਲਡ ਕਰ ਰਹੇ ਆ ਆਪਾਂ ਇਹਦੇ ਵਿੱਚ ਆਪਣੇ ਸਾਹਮਣੇ, ਇਸ ਇਸ ਜਿਹੜੀ ਲਾਈਵ ਆਪਾਂ ਇਹ ਹੁਣ ਦੇਖਿਆ ਆ, ਇਹ ਕੀਤਾ ਆ।
ਹਾਂਜੀ।
ਸੋ ਕੀ ਆ ਇਹ, ਇਹ- ਇਹਨੂੰ ਥੋੜਾ ਐਕਸਪਲੇਨ ਕਰੋ।
ਹਾਂਜੀ, ਅ, ਜਿੱਦਾਂ ਮੈਂ ਪਹਿਲਾਂ ਐਕਸਪਲੇਨ ਕੀਤਾ ਕਿ ਅ, ਪਹਿਲਾਂ ਆਪ ਉਹ ਟ੍ਰੇਨ ਕਾਹਦੇ ਤੇ ਹੋਇਆ, ਨੰਬਰ ਇੱਕ ਡੇਟਾ, ਤੇ ਜਿਹਦੇ ਉੱਤੇ ਹੋ ਸਕਦਾ ਕਿਤੇ ਆਹ ਜਿਹੜਾ ਅ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਲਿਖਿਆ ਹੋਏ, ਉੱਥੇ ਗੁਰਬਾਣੀ ਵੀ ਲਿਖੀ ਹੋਏ, ਹੈ ਨਾ, ਡਿਫਰੈਂਟ ਕੰਟੈਕਸਟ ਦੇ ਵਿੱਚ। ਉਹਨੇ ਕਿਉਂ ਪਰ ਅਪੀਅਰ ਜੇ ਨੂੰ ਤੁਸੀਂ ਸਿੱਧੇ ਤੌਰ ਦੇ ਉੱਤੇ ਉਹਨੂੰ ਇਹ ਕਹਿ ਦਿੱਤਾ ਕਿ ਗੁਰਬਾਣੀ ਦੱਸੋ, ਤੇ ਇਹ ਜਿਹੜੀ ਲਾਈਨ ਹੈਗੀ ਆ, ਇਹਨੂੰ ਐਕਸਪਲੀਸਿਟਲੀ ਨਹੀਂ ਕਿਹਾ ਗਿਆ ਕਿ ਇਹ ਗੁਰਬਾਣੀ ਦੀ ਨਹੀਂ ਆ, ਤੇ ਉਹਨੇ ਅਜ਼ਿਊਮ ਕਰ ਲਿਆ ਵੀ ਇਹ ਗੁਰਬਾਣੀ ਹੈ, ਇਹ ਹੋ ਗਈ ਉਹਦੀ ਟ੍ਰੇਨਿੰਗ। ਤੇ ਨੰਬਰ ਦੋ ਦੇ ਉੱਤੇ ਇਹ ਆ ਕਿ ਜਨਰੇਟਿਵ ਦੀ ਵੀ ਤੁਸੀਂ ਗੱਲ ਕੀਤੀ ਹੈ ਨਾ, ਵੀ ਉਹਨੇ ਅ, ਗੁਰਬਾਣੀ ਕਿੱਦਾਂ ਲਿਖੀ ਗਈ ਹੈ ਉਹਨੂੰ ਅੰਡਰਸਟੈਂਡ ਕਰਨ ਦੀ ਤੇ ਉਹਦੇ ਤੋਂ ਜਨਰੇਟ ਕਰਨ ਦੀ ਗੱਲ ਕੀਤੀ ਹੈ ਨਾ। ਐਂਡ ਇਹਨੂੰ ਹੈਲੂਸੀਨੇਸ਼ਨ ਕਹਿੰਦੇ ਆ, ਹੈ ਨਾ।
ਹੂੰ।
ਮੈਨੂੰ ਲੱਗਦਾ ਕਿ ਇਹ ਤੋਂ ਈਜ਼ੀਲੀ ਇਸ ਨੂੰ ਸਮਝਣਾ ਹੋਏ ਤੇ ਸਿੱਧ ਪੱਧਰੀ Punjabi 'ਚ ਨਹੀਂ ਹੈ ਵੀ ਜੋ ਚੀਜ਼ ਐਗਜ਼ਿਸਟ ਨਹੀਂ ਕਰਦੀ, ਉਹਨੇ ਆਪਣੇ ਕੋਲ ਹੀ ਬਣਾ ਕੇ ਅ, ਇਹਨੂੰ ਅ, ਸਾਹਮਣੇ ਜਿਹੜਾ ਸਾਡੇ ਦੱਸਿਆ। ਤੇ ਹੁਣ ਜੇ ਤੁਸੀਂ ਇਹਨੂੰ ਅ, ਦੇਖੋ ਹੰਡਰਡ ਪਰਸੈਂਟ ਗੁਰਬਾਣੀ ਹੈ ਨਾ, ਅ, ਫਿਰ ਉਹਦੇ ਵਿੱਚ ਵੀ ਆ ਜਾਂਦਾ। ਸੋ ਬੇਸਿਕਲੀ ਹਾਂਜੀ।
ਇਹ ਇਹ ਸ- ਸ- ਦੋ ਥਾਵਾਂ ਦੇ ਉੱਤੇ ਮੈਂ ਸਰਚ ਕਰ ਰਿਹਾ ਹਾਂ ChatGPT ਦੇ ਸੇਮ ਮਾਡਲ ਆ।
ਹਾਂਜੀ।
ਇੱਕ ਨੇ ਜਿਹਨੇ ਪਹਿਲਾਂ ਉਹ ਦੱਸਿਆ ਵੀ ਇਹ ਜਿਹਨੇ ਗੁਰਬਾਣੀ ਆ, ਉਹ ਅਜੇ ਵੀ ਉਸ ਚੀਜ਼ ਦੇ ਉੱਤੇ ਅੜਿਆ ਵੀ ਹਾਂ ਇਹ ਗੁਰਬਾਣੀ ਆ। ਜਦੋਂ ਦੂਜੀ ਵਾਰ
ਤੇ ਤੁਸੀਂ ਏਦਾਂ ਕਰ ਲਓ ਨਾ, ਤੁਸੀਂ ਏਦਾਂ ਕਰੋ, "Would you like me to uh, give you screenshot from S G P C source?" ਹੈ ਨਾ, ਉਹ ਕਹਿੰਦਾ ਐਸਜੀਪੀਸੀ ਸੋਰਸ ਤੋਂ ਆ। ਤੇ ਤੁਸੀਂ ਏਦਾਂ ਕਰੋ, "Yes, provide me screenshot from S G P C source."
yes ਕਰ ਦਿੰਦੇ। ਹਾਂਜੀ,
ਹੈ ਨਾ, ਸੋ
let's see ਕੀ ਜਿਹੜਾ ਉਹ
ਹਾਂਜੀ।
ਕਰਦੇ ਆ। ਹੁਣ ਸਰਚ ਕਰ ਰਿਹਾ ਆ।
It does not appear in Shri Guru Granth Sahib.
ਹਾਂਜੀ, ਪ੍ਰੌਂਪਟਿੰਗ ਦੇ ਵਿੱਚ ਤੁਸੀਂ ਉਹਦੇ ਤੋਂ ਵੀ ਅੰਡਰਸਟੈਂਡ ਕਰ ਲਿਆ ਨਾ।
Yeah.
ਸੋ ਇਹ ਤੋਂ ਕਈ ਚੀਜ਼ਾਂ ਤੁਸੀਂ ਕਰਕੇ ਸਾਹਮਣੇ ਲੈ ਅ, ਲੈ ਕੇ ਆ ਸਕਦੇ ਹੋ।
Yeah.
ਪਹਿਲੀ ਚੀਜ਼ ਆ ਜਿੱਦਾਂ ਹੁਣ ਇਹਨੇ ਉਹ
ਉਹਨੇ ਆ ਆ ਚੀਜ਼ ਜਿਹੜੀ ਇਸ ਤਰੀਕੇ ਦੀ ਕਹਿੰਦੇ ਵੀ ਉਹ ਦਿਖਾਤੀ ਆ।
ਹਾਂਜੀ ਹਾਂਜੀ ਸੋ ਇਹ ਸਾ- ਸਾਡੇ ਸਾਹਮਣੇ ਹੀ ਆ, ਤੋ ਹਨਾ ਮੈਨੂੰ ਲੱਗਦਾ ਆਪਾਂ ਨੂੰ ਉਹਨੂੰ ਕਲੋਜ਼ ਕਰ ਦੇਣਾ ਚਾਹੀਦਾ ਰਾਜਕਰਨ।
ਹਾਂਜੀ ਜੀ।
ਤੇ ਅ, ਇਹ ਤੋਂ ਕਈ ਸੀਰੀਅਸ ਜਿਹੜੀਆਂ ਗੱਲਾਂ ਸਾਡੇ ਸਾਹਮਣੇ ਆ, ਉਹ ਇਹ ਆ ਕਿ ਰਿਲਾਇੰਸ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਉੱਪਰ ਕਿੰਨੀ ਆ, ਹਨਾ। ਇੱਕ ਕਈ ਕਈ ਮਸਲੇ ਤੋਂ ਤਾਂ ਆਪਾਂ ਦੇ ਦੇ ਉੱਤੇ ਗੱਲ ਕਰ ਸਕਦੇ ਹਾਂ ਵੀ ਸੋਲ A I ਦੇ ਉੱਤੇ ਆਪਣੀ ਰਿਲਾਇੰਸ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ, ਹਾਂਜੀ।
ਨੰਬਰ ਇੱਕ। ਨੰਬਰ ਦੋ ਦੇ ਉੱਤੇ ਇਹ ਆ ਕਿ ਜਿਹੜੇ ਗੁਰਬਾਣੀ ਉੱਪਰ, ਸਿੱਖ ਇਤਿਹਾਸ ਉੱਪਰ, ਸਿੱਖ ਹਿਸਟਰੀ ਉੱਪਰ ਜਿਹੜੀ ਆ ਉਹ ਕਿੰਨੀ ਕੁ ਟ੍ਰੇਨਿੰਗ ਡੇਟਾ ਆਪਾਂ ਦੇ ਕੋਲ ਅਵੇਲੇਬਲ ਆ, ਹੈ ਨਾ, ਉਹ ਵੀ ਇੱਕ ਵੱਡੀ ਗੱਲ ਮੰਨਦੀ ਹੈ। ਤੇ ਜਿਹੜੀ ਸਭ ਤੋਂ ਵੱਡੀ ਗੱਲ ਰਾਜਕਰਨ ਦੇ 'ਚ ਇਹ ਹੈ ਕਿ ਫੌਰੀ ਤੌਰ ਦੇ ਉੱਤੇ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਜਥੇਬੰਦੀਆਂ ਨੇ ਪੱਤਰ ਤਾਂ ਜ਼ਰੂਰ ਲਿਖੇ ਆ, ਪਰ ਇਸ ਤੋਂ ਅਗਾਂਹ ਕਾਰਵਾਈ ਕੀ ਆ? ਜੇ ਸਮੱਸਿਆ ਆਪਾਂ ਨੂੰ ਪਤਾ ਲੱਗ ਹੀ ਗਈ ਆ ਅੱਜ, ਤੇ ਉਸ ਤੋਂ ਅਗਾਂਹ ਆਪਾਂ ਦਾ ਹੱਲ ਕੀ ਕਰਨਾ ਐਜ਼ ਅ ਕਮਿਊਨਿਟੀ? ਪੱਤਰ ਲਿਖ ਕੇ ਤੇ ਗੱਲ ਨਹੀਂ ਨਾ ਖਤਮ ਹੋ ਜਾਂਦੀ।
ਨਹੀਂ, ਗੱਲ ਨਹੀਂ ਬਣਦੀ।
ਰਾਈਟ, ਸੋ ਅਸੀਂ ਸਾਹਮਣੇ ਦੇਖਿਆ ਵੀ ਕਿੱਡੇ ਕੌਨਫੀਡੈਂਟਲੀ ਜਿਹੜੇ ਲੈਂਗੁਏਜ ਮਾਡਲ ਆ, ਲਾਰਜ ਲੈਂਗੁਏਜ ਮਾਡਲ, ਉਹ ਦੱਸ ਰਹੇ ਵੀ ਇਦਾਂ ਵਾ।
ਹੰਡਰਡ ਪਰਸੈਂਟ ਗੁਰਬਾਣੀ ਕਹਿ ਰਹੇ ਆ।
ਸੋ ਉਹ ਤੋਂ ਅਗਾਂਹ ਜਿਹੜੇ ਅ, ਸਾਡੇ ਲੋਕ ਹੈਗੇ ਆ, ਉਹਨਾਂ ਦੀ ਇਨਵੋਲਵਮੈਂਟ ਘੱਟ ਆ। ਅ, ਜਿਹੜੀ ਇੱਕ ਮੈਨੂੰ ਲੱਗਦਾ ਕਿ ਇੱਕ ਡੈਡੀਕੇਟਡ ਇਹਦੇ ਉੱਤੇ ਕਮੇਟੀ ਜਾਂ ਬਣਨੀ ਚਾਹੀਦੀ ਜਿਹੜੀ ਲਗਾਤਾਰ ਇਸ ਚੀਜ਼ ਦੇ ਉੱਤੇ ਅ, ਕੰਮ ਕਰੇ।
ਜਿਹਦੇ ਵਿੱਚ
ਇਹ ਜਿਹੜਾ ਮਸਲਾ ਵਾ, ਇਹ ਇਦਾਂ ਦਾ ਤਾਂ ਹੈ ਨਹੀਂ ਵੀ ਇਹਨੂੰ ਕਿ ਇਹਦਾ ਕੋਈ ਹੱਲ ਨਹੀਂ ਹੋ ਸਕਦਾ। ਇਹਦਾ ਹੱਲ ਵੀ ਸਾਨੂੰ ਪਤਾ ਹੈ ਐਜ਼ ਅ ਕਮਿਊਨਿਟੀ, ਬਸ ਇੱਥੇ ਕੰਮ ਕਰਨ ਦੀ ਲੋੜ ਆ।
ਸੋ ਕੁਝ A I professionals ਜਿਹੜੇ ਇਹਦੇ ਨਾਲ ਵਾਹ ਵਾਸਤਾ ਆ, ਉਹਨਾਂ ਦੇ ਨਾਲ ਮਿਲ ਕੇ ਧਾਰਮਿਕ ਜਿਹੜੇ ਲੋਕ ਨੇ, ਉਹਨਾਂ ਦੀ ਰਹਿਨੁਮਾਈ ਦੇ ਨਾਲ, ਉਹਨਾਂ ਦੇ ਐਡਵਾਈਸ ਦੇ ਨਾਲ ਇਸ ਚੀਜ਼ ਨੂੰ ਅੱਗੇ ਵਧਾਉਣ ਦੀ ਜ਼ਰੂਰਤ ਆ।
ਜੀ, ਬਿਲਕੁਲ। ਹਾਂਜੀ, ਕਈ ਇਹਦੇ ਤੋਂ ਸੋਲੂਸ਼ਨ ਜਿਹੜੇ ਰਾਜਕਰਨ ਨਿਕਲ ਸਕਦੇ ਆ, ਜਿਹੜੇ ਮੈਨੂੰ ਲੱਗਦੇ ਆ, ਉਹ ਇਹ ਹੈ ਕਿ ਇੱਕ ਤੇ ਇਹ ਹੈ ਵੀ ਜੋ ਐਗਜ਼ਿਸਟ ਕਰਦਾ ਉਹਨੂੰ ਕਰੈਕਟ ਕਰਨ ਦੀ ਲੋੜ ਆ, ਉਹ ਮੈਂ ਪਹਿਲਾਂ ਦੱਸਿਆ ਕਿੱਦਾਂ ਕਰ ਸਕਦੇ ਆ। ਨੰਬਰ ਦੋ ਦੇ ਉੱਤੇ ਇਹ ਹੈ ਕਿ ਸਾਨੂੰ ਐਜ਼ ਅ ਕਮਿਊਨਿਟੀ ਸਾਨੂੰ ਆਪਣਾ ਵੀ ਕੋਈ ਲਾਰਜ ਲੈਂਗੁਏਜ ਮਾਡਲ ਟ੍ਰੇਨ ਕਰਨਾ ਚਾਹੀਦਾ, ਜਿਹੜਾ ਕਿ ਗੁਰਬਾਣੀ ਆਧਾਰਿਤ ਹੋਵੇ, ਅਮ ਦਸਮ ਗ੍ਰੰਥ ਆਧਾਰਿਤ ਹੋਵੇ, ਜਾਂ ਆਪਣਾ ਭਾਈ ਗੁਰਦਾਸ ਦੀਆਂ ਵਾਰਾਂ ਦੇ ਆਧਾਰਿਤ ਹੋਵੇ, ਜਾਂ ਪ੍ਰਾਚੀਨ ਸਿੱਖ ਇਤਿਹਾਸ ਜਾਂ ਸਿੱਖ ਸੋਰਸਿਸ ਤੋਂ ਜੋ ਇਤਿਹਾਸ ਲਿਖਿਆ ਗਿਆ, ਸਿੱਖ ਪੱਖ ਤੋਂ, ਪਰਸਪੈਕਟਿਵ ਤੋਂ ਜਿਹੜਾ ਇਤਿਹਾਸ ਲਿਖਿਆ ਗਿਆ, ਉਹਦੇ ਉੱਤੇ ਆਪਣਾ ਕੋਈ ਮਾਡਲ ਟ੍ਰੇਨ ਹੋਏ, ਉਹਦੇ ਉੱਤੇ ਅਸੀਂ ਰਿਲਾਇੰਸ ਜਿਹੜੀ ਆ ਉਹ ਕਰ ਸਕਦੇ ਹਾਂ, ਬਿਲਕੁਲ ਕਰ ਸਕਦੇ ਹਾਂ। ਸੋ ਇੱਕ ਬਹੁਤ ਵਧੀਆ ਟੂਲ ਆ, ਬਹੁਤ ਵਧੀਆ ਓਪਰਚੁਨਿਟੀ ਆ, ਪਰ ਅ, ਇਹ 'ਤੇ ਜਿਹੜਾ ਹੋਰ ਆ ਉਹ ਆਪਾਂ ਨੂੰ ਕੰਮ ਕਰਨ ਦੀ ਲੋੜ ਆ ਰਾਜ।
ਜੀ ਬਿਲਕੁਲ। ਸੋ ਅੱਜ ਤੁਹਾਡੇ ਸਾਹਮਣੇ ਆਪਾਂ Punjabi radio U S A, Punjabi T V U S A ਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਮਾਡਲਸ ਆ, ਗੂਗਲ ਦੇ ਵਿੱਚ ਜੈਮਿਨੀ ਦੀ ਸਰਚ ਦੇ ਵਿੱਚ ਇਸ ਦੇ ਬਾਰੇ ਕੀਤਾ, ChatGPT ਦੀ ਸਰਚ ਦੇ ਵਿੱਚ ਆਪਾਂ ਉਸ ਦੇ ਬਾਰੇ ਜਿਹੜਾ ਉਹ ਕੀਤਾ।
ਜਿੱਥੇ ਆਪਾਂ ਨੂੰ ਵੇਰੀਅਸ ਆਨਸਰਸ, ਮਲਟੀਪਲ ਆਨਸਰਸ ਵੱਖ-ਵੱਖ ਆਏ, ਇਵੈਂਚੁਅਲੀ ਉਸ ਨੂੰ ਆਪਾਂ ਸਮਝਾ ਦਿੱਤਾ ਵੀ ਇਹ ਗੁਰਬਾਣੀ ਦੇ ਵਿੱਚੋਂ ਨਹੀਂ ਆ। ਸੋ ਆਪਾਂ ਨੂੰ ਟ੍ਰੇਨਿੰਗ ਉਹਨੂੰ ਹੁਣ ਬੈਟਰ ਜਿਹੜੀ ਆ ਉਹ ਹੋਰ ਕਰਨ ਦੀ ਜਿਹੜੀ ਹੈ ਜ਼ਰੂਰਤ ਆ। ਪਰ ਇਹ ਮਸਲਾ ਬਹੁਤ ਸੈਂਸਿਟਿਵ ਆ, ਇਹ ਮਸਲਾ ਬਹੁਤ ਗੰਭੀਰ ਆ ਤੇ ਇਹ ਇਹ ਇਹਨੂੰ ਆਪਾਂ ਅਜਾਈਂ ਨਹੀਂ ਜਾਣ ਦੇਣਾ ਵੀ ਹਾਂ ਅੱਜ ਅਸੀਂ Radio ਤੇ ਸੁਣ ਲਿਆ, ਅਸੀਂ YouTube ਤੇ ਦੇਖ ਲਿਆ, Facebook ਤੇ ਦੇਖ ਲਿਆ ਤੇ ਹੁਣ ਚਲੋ ਕੋਈ ਗੱਲ ਨਹੀਂ।
ਵੀ ਹੂੰ।
ਆਪਾਂ ਇਹਦੇ ਸੋਲਿਊਸ਼ਨ ਵੱਲ ਨੂੰ ਜਿਹੜਾ ਵਧਣਾ। ਇੱਦਾਂ ਦੇ ਹੁਣ ਚੀਜ਼ ਇਹ ਨਾ ਹੋਵੇ। ਤੁਸੀਂ ਕਮੇਟੀ ਦੀ ਇੱਕ ਗੱਲ ਆਖੀ ਆ, ਹੋਰ ਹਰਵਿੰਦਰ ਤੁਸੀਂ ਕੀ ਸੋਚਦੇ ਵੀ ਕੀ ਇਸ ਦੇ ਵਿੱਚ ਕੀਤਾ ਜਾ ਸਕਦਾ ਆ ਵੀ ਇਹ ਇਹ ਚੀਜ਼ ਨਾ ਹੋਵੇ?
ਹਾਂਜੀ, ਉਹ ਹਾਂਜੀ, ਸੋ ਰਾਜਕਰਨ ਇੱਕ ਸਾਡੇ ਟੈਕ ਵਰਲਡ ਦੇ ਵਿੱਚ ਇਹ ਚੀਜ਼ ਕਹਿੰਦੇ ਆ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਸੰਦਰਭ 'ਚ ਹੀ ਵੀ ਗਾਰਬੇਜ ਇਨ ਗਾਰਬੇਜ ਆਊਟ, ਹੈ ਨਾ?
ਹੂੰ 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 ਹੂੰ
ਸਿਸਟਮ ਤੁਹਾਡਾ ਓਨਾ ਕੁ ਇੰਟੈਲੀਜੈਂਟ ਹੋਊਗਾ ਜਿੰਨਾ ਤੁਸੀਂ ਉਹਨੂੰ ਡੇਟਾ ਇਨਪੁਟ ਦਵੋਗੇ।
ਜਿੰਨਾ ਇੰਟੈਲੀਜੈਂਟ ਡਾਟਾ ਦੇ ਦੂੰਗੇ।
ਹਾਂਜੀ, ਜਿੰਨਾ ਵੈਲ ਮੈਨੇਜਡ ਇੰਡੈਕਸਡ ਡੇਟਾ, ਜਿੰਨਾ ਸਮਾਰਟ ਡੇਟਾ ਤੁਸੀਂ ਦਵੋਗੇ ਉਨਾ ਹੀ, ਵਿਚ is not different ਵੀ ਆਪਾਂ ਹਿਊਮਨ ਲਾਈਫ ਦੇ ਵਿੱਚ ਵੀ ਇੱਦਾਂ ਹੀ ਹੁੰਦਾ ਕਿ ਜਿੰਨੀ ਤੁਸੀਂ ਸੋਹਣੀ ਜਾਣਕਾਰੀ ਪੜ੍ਹੋਗੇ, ਸੁਣੋਗੇ, ਉਨੀ ਤੁਸੀਂ ਸ- ਵਧੀਆ ਸਮਾਰਟ, ਉਨੇ ਇੰਟੈਲੀਜੈਂਟ ਬਣੋਗੇ, ਹੈ ਨਾ? ਅ, ਕਈ ਚੀਜ਼ਾਂ, ਇੱਕ ਤੇ ਕਮੇਟੀ ਬਣਨ ਦੀ ਗੱਲ ਆ, ਦੂਸਰਾ ਇਹ ਹੈ ਰਾਜਕਰਨ, ਜਿਹੜੀ ਅੱਜ ਇੱਕ ਗਲਤ ਜਿਹਾ ਟ੍ਰੈਂਡ ਚੱਲਿਆ ਹੋਇਆ ਵੀ ਜਿਹੜੇ ਪੁਰਾਣੇ ਆਪਣਾ ਇਤਿਹਾਸ ਹੈਗਾ ਉਹਨੂੰ ਅ, ਖਤਮ ਕਰੀ ਜਾਣਾ, ਉਹਨੂੰ ਜਿੱਦਾਂ ਅਗਨ ਭੇਟ ਕਰ ਦੇਣਾ ਜਾਂ ਸੰਸਕਾਰ ਕਰ ਦੇਣਾ, ਕੋਈ ਟਰਮ ਵਰਤਦੇ ਆ ਨਾ। ਅ, ਪੁਰਾਣੇ ਜਿਹੜੇ ਮਹਾਰਾਜ ਦੇ ਸਰੂਪ ਆ ਉਹਨਾਂ ਨੂੰ ਸਾਂਭਣਾ, ਪੁਰਾਣਾ ਜਿਹੜਾ ਇਤਿਹਾਸਕ ਹੈ ਨਾ, ਅ, ਇਤਿਹਾਸਕ ਗ੍ਰੰਥ ਆ ਜਿਹੜੇ ਪ੍ਰਾਚੀਨ ਪੰਥ ਪ੍ਰਕਾਸ਼ ਵਰਗੇ ਅ, ਜਾਂ ਹੋਰ ਅ, ਗੁਰਬਿਲਾਸ ਹੋ ਗਏ ਕਈ, ਅ, ਦਸਮ ਗ੍ਰੰਥ ਸਾਹਿਬ ਆਪਣਾ, ਹਾਂਜੀ ਹਾਂਜੀ, ਜਾਂ ਸਰਬਲੋਹ ਗ੍ਰੰਥ ਹੋ ਗਿਆ ਹੈਗਾ ਹੈ ਨਾ, ਅ, ਜਿਹਦੀ ਮੈਂ ਅ, ਕਾਪੀ ਦਾ ਓਰੀਜਨਲ ਦਾ ਦਰਸ਼ਨ ਕਰਕੇ ਆਇਆ ਸੀ ਸ੍ਰੀ ਹਜ਼ੂਰ ਸਾਹਿਬ।
ਹੂੰ ਹੂੰ ਵੀ ਬਿਰਧ ਹੋ ਗਏ ਆ ਤੇ ਹੁਣ ਹੂੰ ਈਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਬਹੁਤ ਬਿਰਧ ਨੇ। ਹੂੰ
ਸੋ ਉਹ ਜਿਹੜੇ ਸਾਰੇ ਗ੍ਰੰਥ ਹੈਗੇ ਆ ਉਹਨਾਂ ਨੂੰ ਅ, ਤੇ ਹੋਰ ਵੀ ਜਿਹੜਾ ਡੇਟਾ ਵਾ ਉਹਨੂੰ ਸਾਰੇ ਨੂੰ ਅ, ਸਾਂਭਣ ਦੀ ਬਹੁਤ ਲੋੜ ਆ, ਕਿਉਂਕਿ ਫਿਊਚਰ ਵਿੱਚ ਉਹਨੇ ਹੀ ਆਪਣੇ ਕੰਮ ਆਉਣਾ। ਦੇਖੋ, ਡਿਜੀਟਾਈਜੇਸ਼ਨ ਹੋ ਰਹੀ ਆ ਆਉਣ ਵਾਲੇ ਟਾਈਮ ਦੇ ਵਿੱਚ, ਪਹਿਲਾਂ ਵੈਬ ਬੇਸਡ ਸੀ, ਹੁਣ ਏ ਆਈ ਬੇਸਡ ਆ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਬਹੁਤ ਹੀ ਜ਼ਰੂਰੀ ਆ ਕਿ ਜਿਹੜਾ ਸਾਡਾ ਮੌਲਿਕ ਲਿਟਰੇਚਰ ਆ ਉਹਨੂੰ ਅਸੀਂ ਸਾਂਭ ਕੇ ਰੱਖੀਏ, ਅ, ਅਗਨ ਭੇਟ ਅ, ਨਾ ਕਰੀਏ, ਕਿਉਂਕਿ ਉਹ ਸਾਡੀ ਪੀੜ੍ਹੀ ਦਰ ਪੀੜ੍ਹੀ ਆਉਣ ਵਾਲੇ ਟਾਈਮਾਂ ਦੇ ਵਿੱਚ ਅ, ਰੁਸ਼ਨਾਊਗਾ।
ਹੂੰ ਹਾਂ ਫਿਰ
ਮੈਂ ਇਹਦੇ ਪੋਜ਼ੀਟਿਵ ਪਾਸੇ ਨੂੰ ਹੁਣ ਗੱਲ ਨੂੰ ਜਾ ਰਿਹਾ ਕਿ ਇੱਕ ਵਾਰੀ ਅਸੀਂ ਇਹ ਸਾਰਾ ਡੇਟਾ ਸਾਂਭ ਲਿਆ, ਠੀਕ ਆ, ਉਹ ਅਸੀਂ ਏ ਆਈ ਸਿਸਟਮਸ ਆਪਣੇ ਜੇ ਅਸੀਂ ਬਣਾ ਲੈਂਦੇ ਹਾਂ ਤੇ ਜੁਗਾਂ ਜੁਗਾਂ ਤੱਕ ਉਹ ਜਿਹੜਾ ਡੇਟਾ ਵਾ ਉਹ ਸਾਡੀ ਆਉਣ ਵਾਲੀ ਪੀੜ੍ਹੀਆਂ ਤੱਕ ਰਹੂਗਾ।
ਡਾਟਾ ਸੈਟ ਬਣਾ ਲਿਆ। ਹੂੰ ਹੂੰ
ਇਹਨੂੰ ਸਾਨੂੰ ਐਜ਼ ਅ ਬੜਾ ਕੌਸ਼ੀਅਸ ਰਹਿ ਕੇ ਇਹਨੂੰ ਐਜ਼ ਅ ਓਪਰਚੁਨਿਟੀ ਵੀ ਵਰਤਣਾ ਚਾਹੀਦਾ ਕਿ ਇਸ ਇੱਕ ਸਾਡੇ ਇਤਿਹਾਸ ਦੇ ਤੌਰ ਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਯੁੱਗ ਦੀ ਬਰੂਹਾਂ ਤੇ ਖੜ੍ਹੇ ਹਾਂ, ਹੈ ਨਾ? ਤੇ ਇਹ ਸਾਡੇ ਲਈ ਇੱਕ ਗੋਲਡਨ ਓਪਰਚੁਨਿਟੀ ਆ ਵੀ ਆਪਾਂ ਆਪਣਾ ਜਿਹੜਾ ਇਤਿਹਾਸ ਆ ਉਹਨੂੰ ਸਾਂਭੀਏ, ਉਹਨੂੰ ਆਪਣਾ ਪੱਖ ਦਈਏ, ਕਿਉਂਕਿ ਅਮ, ਜਿਹੜਾ data itself is a data ਹੈ ਨਾ, ਜਿਹੜਾ ਫੈਕਟ ਐਂਡ ਫਿਗਰਸ ਹੁੰਦੇ ਉਹ ਤੇ ਫੈਕਟ ਐਂਡ ਫਿਗਰਸ ਹੁੰਦੇ, ਉਹਦਾ ਕੰਟੈਕਸਟ ਕੀ ਆ, ਉਹਨੂੰ ਕਿਸ ਤਰੀਕੇ ਦੇ ਨਾਲ ਲੋਕੀ ਦੇਖਦੇ ਆ, ਉਹ ਪੱਖ ਕੀ ਉਹਦਾ ਹੈ ਨਾ, ਉਹ ਸਿੱਖ ਪੱਖ ਦੇ ਅਨੁਸਾਰ ਉਹਨੂੰ ਸਾਂਭਣ ਦੀ ਬਹੁਤ ਲੋੜ ਆ।
ਲੰਘ ਰਹੇ ਆ ਇਨਫੈਕਟ।
ਤੇ ਉਹਦੇ ਨਾਲ ਇਹ ਆ ਵੀ ਸਾਡੇ ਆਉਣ ਵਾਲੇ ਜਿਹੜੀ ਜਨਰੇਸ਼ਨ ਆ ਵਾ ਉਹਦੇ ਤੱਕ ਇਹ ਜਿਹੜਾ ਡੇਟਾ ਜਾਂ ਇਨਫੋਰਮੇਸ਼ਨ ਆ ਅਸੀਂ ਸਹਿਜੇ ਪਹੁੰਚਾ ਸਕਦੇ ਹਾਂ।
ਹੂੰ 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 ਨਹੀਂ ਨਹੀਂ ਬਹੁਤ ਬਹੁਤ ਜ਼ਿਆਦਾ ਜਿਹੜਾ ਹਰਵਿੰਦਰ ਸਿੰਘ ਇਹ ਇਸ ਇਸ ਟਾਈਮ ਅਹਿਮ ਕੰਮ ਆ, ਬਹੁਤ ਜ਼ਰੂਰੀ ਕੰਮ ਆ, ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਇਹ ਅ, ਕਰਨ ਵਾਲਾ ਜਿਹੜਾ ਇਹ ਕੰਮ ਹੈਗਾ। ਸੋ ਅੱਜ ਤੁਹਾਡੇ ਸਾਹਮਣੇ ਆਪਾਂ A I fake Gurbani generation ਉਹਦੀ ਲਾਈਵ ਜਿਹੜੀਆਂ ਤੁਹਾਨੂੰ ਐਗਜ਼ਾਮਪਲਸ ਇਸ ਦੇ ਵਿੱਚ ਜਿਹੜੀਆਂ ਸ਼ੋਅ ਕੀਤੀਆਂ, ਤੇ ਇਸ ਨੂੰ ਅੱਗੇ ਤੋਂ ਅੱਗੇ ਜਿਹੜੀ ਇਹ ਵੀਡੀਓ ਨੂੰ ਤੁਸੀਂ ਦੇਖੋਗੇ ਜਾਂ ਇਹਦੇ ਵਿੱਚੋਂ ਜਿਹੜੇ ਕਲਿੱਪ ਨੂੰ ਜਿਹੜਾ ਤੁਸੀਂ ਦੇਖੋਗੇ ਜਾਂ ਜਿੱਦਾਂ ਵੀ ਆ, ਇਹ ਉਹਨਾਂ ਲੋਕਾਂ ਤੱਕ ਵੀ ਜਿਹੜਾ ਉਹ ਨਾਲ ਦੇ ਨਾਲ ਪਹੁੰਚਾਓ। ਆਮ ਸੰਗਤ ਦੇ ਵਿੱਚ ਇਸ ਦੇ ਪ੍ਰਤੀ ਆਪਾਂ ਨੂੰ ਜਾਗਰੂਕਤਾ ਲਿਆਉਣ ਦੀ ਜ਼ਰੂਰਤ ਆ, ਗੁਰੂ ਘਰਾਂ ਤੋਂ ਲੈ ਕੇ ਜਥੇਬੰਦੀਆਂ ਨੂੰ ਲੈ ਕੇ ਆਮ ਇੰਡੀਵਿਜੂਅਲ, ਆਮ ਸਿੱਖ ਜਿਹੜਾ ਆ, ਉਹਨਾਂ ਸਾਰਿਆਂ ਨੂੰ ਇਸ ਦੇ ਉੱਤੇ ਅ, ਅ, ਕਹਿ ਲਓ ਵੀ ਸੈਂਸਿਟਿਵਲੀ ਤੇ ਬਹੁਤ ਸੰਜੀਦਗੀ ਦੇ ਨਾਲ ਕੰਮ ਕਰਨ ਦੀ ਜ਼ਰੂਰਤ ਆ ਵੀ ਇੱਦਾਂ ਦੇ ਜਿਹੜੇ ਮਸਲੇ ਆ ਉਹ ਹੋਰ ਜ਼ਿਆਦਾ ਨਾ ਜਿਹੜਾ ਉਹ ਹੋਣ, ਸਿਚੁਏਸ਼ਨ ਜਿਹੜੀ ਉਹ ਨਾ ਬਣਨ। ਉੱਦਾਂ ਇਹਦੇ
ਜੀ, ਫਿਰ ਮੈਂ ਇੱਕ ਚੀਜ਼ ਰਾਜਕਰਨ ਬਹੁਤ ਅੱਛਾ ਮੈਂ ਰਿਪੀਟ ਕਰ ਦੇਵਾਂ ਕਿ ਪੱਤਰ ਲਿਖ ਕੇ ਗੱਲ ਨਹੀਂ ਖਤਮ ਹੋਣੀ, ਇੱਥੋਂ ਅੱਗੇ ਅੱਗੇ ਵੀ ਆਪਾਂ ਨੂੰ ਜਾਣਾ ਪੈਣਾ।
ਨਹੀਂ ਹੋਣੀ,
ਤੇ ਇਹ ਕੋਈ ਮਸਲਾ ਐਡਾ ਵੀ, ਹਾਂਜੀ, ਇਹ ਕੋਈ ਮਸਲਾ ਐਡਾ ਵੀ ਹੈ ਨਹੀਂ ਵੀ ਜਿੰਨਾ ਆਪਾਂ ਹੱਲ ਨਾ ਕਰ ਸਕੀਏ।
ਸੋਲਿਊਸ਼ਨ ਵੀ ਆਪ ਹੀ ਜਿਹੜਾ ਉਹ ਕਰਨਾ ਹੈ। ਹੂੰ। ਹਾਂ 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 ਬਿਲਕੁਲ ਬਿਲਕੁਲ ਬਿਲਕੁਲ। ਹੁਣ ਬਾਕੀ ਜਾਂਦੇ ਜਾਂਦੇ ਮੈਂ ਇੱਕ ਇਹ ਟਿੱਪਣੀ ਜਿਹੜੀ ਉਹ ਜ਼ਰੂਰ ਕਰਨਾ ਜਿਹੜਾ ਉਹ ਚਾਹਾਂਗਾ ਵੀ ਆ, ਹੋਰ ਜਿਹੜੇ ਸਿਵਲਾਈਜੇਸ਼ਨਸ ਆ ਉਹਨਾਂ ਨੇ ਹਜ਼ਾਰਾਂ ਸਾਲ ਪੁਰਾਣੀਆਂ ਆਪਣੀਆਂ ਚੀਜ਼ਾਂ ਜਿਹੜੀਆਂ ਆ ਉਹ ਬਚਾ ਕੇ ਰੱਖੀਆਂ, ਲੋਕਾਂ ਤੱਕ ਜਿਹੜਾ ਉਹ ਕੀਤੀਆਂ। ਆਪਾਂ ਉਹ ਗਲਤੀਆਂ ਜਿਹੜੀਆਂ ਜੋ ਚੱਲ ਰਹੀਆਂ ਆਪਣੀ ਕਮਿਊਨਿਟੀ ਵੱਲੋਂ ਉੱਦਾਂ ਦੀਆਂ ਨਾ ਕਰੀਏ। ਇੱਦਾਂ ਦੀਆਂ ਚੀਜ਼ਾਂ ਚਾਹੇ ਉਹ ਗੁਰਬਾਣੀ ਦੇ ਸਰੋਤ ਨੇ, ਚਾਹੇ ਇਤਿਹਾਸਿਕ ਥਾਵਾਂ ਨੇ, ਉਹਨਾਂ ਨੂੰ ਉੱਦਾਂ ਹੀ ਬਚਾ ਕੇ ਜਿਹੜਾ ਉਹ ਰੱਖੀਏ ਤਾਂ ਜੋ ਅ, ਇਸ ਦੇ ਵਿੱਚ ਅ, ਆਪਣੀ ਔ- ਆਉ- ਆਉਣ ਵਾਲੀ ਜਿਹੜੀ ਪੀੜ੍ਹੀ ਆ ਉਸ ਦੇ ਨਾਲ ਵਾਹ ਵਾਸਤਾ ਰਵੇ ਤੇ ਉਹਨਾਂ ਨੂੰ ਰਿਐਲਿਟੀ ਦੇ ਬਾਰੇ ਜਿਹੜਾ ਉਹ ਪਤਾ ਲੱਗਦਾ ਰਵੇ। ਤੇ ਹੁਣ ਆਪਾਂ ਹਰਵਿੰਦਰ ਇਜਾਜ਼ਤ ਲੈਂਦੇ ਹਾਂ, ਸਮਾਂ ਆਪਣੇ ਅੱਜ ਦੇ ਪ੍ਰੋਗਰਾਮ ਦਾ ਇੱਥੇ ਹੀ ਜਿਹੜਾ ਉਹ ਸਮਾਪਤ ਆ। ਮਿਲਾਂਗੇ ਅਗਲੀ ਵਾਰ। ਮੇਰੇ ਰਾਜਕਰਨਵੀਰ ਸਿੰਘ ਵੱਲੋਂ
ਮੇਰੇ ਹਰਵਿੰਦਰ ਸਿੰਘ ਕੰਗ ਵੱਲੋਂ
ਆਪ ਸਭ ਨੂੰ ਪਿਆਰ ਸਤਿਕਾਰ ਸਹਿ ਨਿੱਘੀ ਜਿਹੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਿੰਦੇ ਵਾਸਤੇ ਰਹੋ, ਹੱਸਦੇ ਖੇਡਦੇ ਰਹੋ, ਸੁਣਦੇ ਰਹੋ, ਦੇਖਦੇ ਰਹੋ Punjabi radio U.
U S.